PunjabUniversity ਬਚਾਓ ਮੋਰਚਾ ਕਿਉਂ ਲਾਉਣਾ ਪੈ ਗਿਆ ਜੀ?
ਅੱਜ ਤਾਂ ਯੂਨੀਵਰਸਿਟੀ ਨਾਲ ਲਿਖਣਾ ਪਿਆ। ਇਹ ਚੰਦ ਦਿਨ ਰੁਕੋ, ਸਾਨੂੰ ਪੰਜਾਬ ਬਚਾਓ ਮੋਰਚਾ ਲਾਉਣਾ ਪੈਣਾ। ਇਹ ਪੰਜਾਬ ਨੂੰ ਖਾਣ ਨੂੰ ਫਿਰਦੇ ਨੇ, ਇਹਨਾਂ ਨੂੰ ਪੰਜਾਬ ਰੜਕਦਾ, ਪੰਜਾਬ ਆਪਣੇ ਹੱਕਾਂ ਲਈ ਲੜਦਾ। ਇਹ ਮੁਲਕ ਸੂਬਾ ਆਧਾਰਿਤ ਮੁਲਕ ਹੈ ਤੇ ਸੂਬਿਆਂ ਦੇ ਖਰਚੇ ਚੋਂ ਕੇਂਦਰ ਸਰਕਾਰ ਚੱਲਦੀ ਹੈ। ਪਰ ਇਹਨਾਂ ਨੂੰ ਜਦੋਂ ਅਸੀਂ ਲੋਕ ਰੜਕਦੇ ਹਾਂ ਤੇ ਦਿੱਲੀ ਜਾ ਕੇ ਹਰਾ ਕੇ ਆਉਂਦੇ ਹਾਂ, ਹੁਣ ਇਹ ਉਹ ਬਦਲੇ ਨੇ, ਇਹ ਉਸ ਬਦਲਿਆਂ ਚੋਂ ਸਾਡੀਆਂ ਸਿੱਖਿਆ ਸੰਸਥਾਵਾਂ ਤੇ ਹਮਲੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਜੇ ਇਹ ਢਾਹ ਢੇਰੀ ਕਰ ਦਾਂਗੇ, ਇਹਨਾਂ ਨੂੰ ਕਾਰਪੋਰੇਟ ਘਰਾਣੇ ਕੋਲ ਸੌਂਪ ਦਾਂਗੇ, ਫਿਰ ਅਸੀਂ ਇਹਨਾਂ ਨੂੰ ਕੰਟਰੋਲ ਕਰ ਲਾਂਗੇ। ਜੇ ਸੈਨੇਟ ਸਿੰਡੀਕੇਟ ਖਤਮ ਹੋ ਰਹੀ ਆ ਤਾਂ ਲੜਾਈ ਪੰਜਾਬ ਸਰਕਾਰ ਨੂੰ ਲੜਨੀ ਚਾਹੀਦੀ ਸੀ, ਲੜਾਈ ਹਰਿਆਣਾ, ਹਿਮਾਚਲ ਇਹਨਾਂ ਦੀ ਸਰਕਾਰਾਂ ਨੂੰ ਲੜਨੀ ਚਾਹੀਦੀ। ਸਿਆਸੀ ਜਮਾਤ ਕਿੱਥੇ ਆ? ਅਸੀਂ ਐਮਐਲਏ ਐਮਪੀ ਕਾਹਦੇ ਲਈ ਚੁਣਦੇ ਆ? ਫੋੜੇ ਤੇ ਲਾਉਣ ਲਈ ਚੁਣੇ ਨੇ ਉਹ। ਭਗਵੰਤ ਮਾਨ ਨੂੰ ਪੁੱਛੋ, ਤਰਨ ਤਾਰਨ ਜ਼ਰੂਰੀ ਸੀ ਕਿ PunjabUniversity ਜ਼ਰੂਰੀ ਸੀ?
ਜੇ ਸੈਨੇਟ ਦੀਆਂ ਚੋਣਾਂ ਦੀ ਬਹਾਲੀ ਨਹੀਂ ਹੁੰਦੀ, ਸਟੂਡੈਂਟਸ ਤੇ ਜਾਂ ਵਿਦਿਆਰਥੀਆਂ ਤੇ ਕਿਹੜੇ ਮਾੜੇ ਪ੍ਰਭਾਵ ਪੈਣਗੇ ਜਾਂ ਕੀ ਨੁਕਸਾਨ ਉਹਨਾਂ ਨੂੰ ਹੋਣਗੇ ਜੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦਾ ਕੇਂਦਰੀਕਰਨ ਕਰਕੇ ਕੰਟਰੋਲ ਆਪਣੇ ਕੋਲ ਲੈ ਲੈਣਗੇ, ਤੇ ਫਿਰ ਕੀ ਗਰੰਟੀ ਹੈ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਇੱਥੇ ਐਡਮਿਸ਼ਨਾਂ ਮਿਲਦੀਆਂ, ਫੀਸਾਂ ਦਾ ਕੀ ਰਹਿੰਦਾ? ਕਿਉਂਕਿ ਇਹਨਾਂ ਦੇ ਉੱਤੇ, ਇਹਨਾਂ ਯੂਨੀਵਰਸਿਟੀਆਂ ਦੇ ਉੱਤੇ ਨਜ਼ਰ ਕੱਲੀ ਕੇਂਦਰ ਦੀ ਨਹੀਂ ਹੈ, ਉਹਨਾਂ ਦੇ ਗਾਂਹ ਕਾਰਪੋਰੇਟ ਘਰਾਣਿਆਂ ਦੀ ਹੈ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ PunjabUniversity ਚੰਡੀਗੜ੍ਹ ਪਹੁੰਚੇ ਹਾਂ, ਜਿੱਥੇ ਯੂਨੀਵਰਸਿਟੀ ਬਚਾਓ ਮੋਰਚਾ ਲੱਗਾ ਹੋਇਆ ਹੈ ਤੇ ਬਾਈ ਦੀਪਕ ਸ਼ਰਮਾ ਚਨਾਰਥਲ ਸਾਹਿਬ ਪਹੁੰਚੇ ਨੇ, Senior journalist ਨੇ। ਗੱਲਬਾਤ ਕਰਦੇ ਹਾਂ ਵੀ ਭਾਈ ਅੱਜ ਇੱਥੇ ਜਿਹੜੀ ਪਾਬੰਦੀ ਲਗਾਈ ਗਈ ਸਟੂਡੈਂਟਸ ਦੀ ਐਂਟਰੀ ਨੂੰ ਲੈ ਕੇ, ਉਸ ਦੇ ਬਾਰੇ ਇਹਨਾਂ ਦਾ ਕੀ ਕਹਿਣਾ ਹੈ। ਸ਼ਰਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ, ਠੀਕ ਠਾਕ ਹੋ?
ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਛਾ, ਇਹ ਜਿਹੜਾ PunjabUniversity ਬਚਾਓ ਮੋਰਚਾ ਕਿਉਂ ਲਾਉਣਾ ਪੈ ਗਿਆ ਜੀ?
ਅੱਜ ਤਾਂ ਯੂਨੀਵਰਸਿਟੀ ਨਾਲ ਲਿਖਣਾ ਪਿਆ। ਇਹ ਚੰਦ ਦਿਨ ਰੁਕੋ, ਸਾਨੂੰ ਪੰਜਾਬ ਬਚਾਓ ਮੋਰਚਾ ਲਾਉਣਾ ਪੈਣਾ। ਇਹ ਪੰਜਾਬ ਨੂੰ ਖਾਣ ਨੂੰ ਫਿਰਦੇ ਨੇ, ਇਹਨਾਂ ਨੂੰ ਪੰਜਾਬ ਰੜਕਦਾ। ਅਸਲ 'ਚ ਤਕਲੀਫ ਇਸ ਗੱਲ ਦੀ ਹੈ ਕਿ ਇਹਨਾਂ ਨੇ ਪੰਜਾਬ ਜਾਂ ਪੰਜਾਬ ਦੇ ਖੇਤ, ਹਰਿਆਣਾ ਦੇ ਖੇਤ, ਦੇਸ਼ ਦੇ ਖੇਤ ਕਾਰਪੋਰੇਟ ਘਰਾਣਿਆਂ ਨੂੰ ਸੌਂਪਤੇ ਸੀ, ਕਿਉਂਕਿ ਇਹ ਬਿਜ਼ਨਸਮੈਨਾਂ ਦੀ ਸਰਕਾਰ ਹੈ, ਦੁਕਾਨਦਾਰਾਂ ਦੀ ਸਰਕਾਰ ਹੈ, ਕਾਰੋਬਾਰੀਆਂ ਦੀ ਸਰਕਾਰ ਹੈ। ਦੁਕਾਨਦਾਰ ਤੋਂ ਭਾਵ ਜਿਹੜੇ ਵੱਡੇ ਕਾਰਪੋਰੇਟ ਜਗਤ ਨੇ। ਹੁਣ ਜਦੋਂ ਉਹਨਾਂ ਨੂੰ ਤੁਸੀਂ ਦੁਕਾਨਦਾਰੀ ਦੇ ਕੇ ਸੌਂਪਣਾ ਚਾਹੁੰਦੇ ਹੋ ਤੇ ਉਹਨਾਂ ਦੀ ਰਾਹ 'ਚ ਰੋੜਾ ਬਣਦਾ ਪੰਜਾਬ, ਕਿਉਂਕਿ ਪੰਜਾਬ ਆਪਣੇ ਹੱਕਾਂ ਲਈ ਲੜਦਾ ਹੈ। ਇਹ ਮੁਲਕ ਸੂਬਾ ਆਧਾਰਿਤ ਮੁਲਕ ਹੈ ਤੇ ਸੂਬਿਆਂ ਦੇ ਖਰਚੇ 'ਚੋਂ ਕੇਂਦਰ ਸਰਕਾਰ ਚੱਲਦੀ ਹੈ। ਪਰ ਇਹਨਾਂ ਨੂੰ ਜਦੋਂ ਅਸੀਂ ਲੋਕ ਰੜਕਦੇ ਹਾਂ ਤੇ ਦਿੱਲੀ ਜਾ ਕੇ ਹਰਾ ਕੇ ਆਉਂਦੇ ਹਾਂ, ਹੁਣ ਇਹ ਉਹ ਬਦਲੇ ਨੇ, ਇਹ ਉਸ ਬਦਲਿਆਂ 'ਚੋਂ ਸਾਡੀਆਂ ਸਿੱਖਿਆ ਸੰਸਥਾਵਾਂ ਤੇ ਹਮਲੇ ਨੇ। ਇਹਨਾਂ ਨੂੰ ਇਹ ਲੱਗਦਾ ਕਿ ਜੇ ਇਹ ਢਾਹ ਢੇਰੀ ਕਰ ਦਾਂਗੇ, ਇਹਨਾਂ ਨੂੰ ਕਾਰਪੋਰੇਟ ਘਰਾਣੇ ਕੋਲ ਸੌਂਪ ਦਾਂਗੇ, ਫਿਰ ਅਸੀਂ ਇਹਨਾਂ ਨੂੰ ਕੰਟਰੋਲ ਕਰ ਲਾਂਗੇ। ਇਹ ਸੂਬਿਆਂ ਦੇ ਹੱਕ ਖੋਹਣਾ ਚਾਹੁੰਦੇ ਨੇ। PunjabUniversity ਤੇ ਪਹਿਲਾ ਹਮਲਾ ਨਹੀਂ ਹੈ। ਸਾਡੇ ਪਾਣੀਆਂ ਤੇ ਹਮਲਾ, ਸਾਡੀ ਖੇਤੀ ਤੇ ਹਮਲਾ, ਸਾਡੀ ਬੋਲੀ ਤੇ ਹਮਲਾ, ਸਾਡੇ ਪਿੰਡਾਂ ਤੇ ਹਮਲਾ, ਸਾਡੇ ਖਿੱਤਿਆਂ ਤੇ ਹਮਲਾ, ਸਾਡੇ ਭਾਈਚਾਰੇ ਤੇ ਹਮਲਾ, ਕਿਹੜੇ ਪਾਸੇ ਹਮਲਾ ਨਹੀਂਗਾ? ਸਾਡੇ ਫੰਡ ਤੁਸੀਂ ਰੋਕ ਰਹੇ ਹੋ, ਅਦਾਇਗੀਆਂ ਤੁਸੀਂ ਸਮੇਂ ਸਿਰ ਨਹੀਂ ਕਰਦੇ, ਫਿਰ ਕਰੀਏ ਕੀ? ਸੋ ਇਹ ਉਸ ਚਿੜ ਦੇ ਵਿੱਚੋਂ ਬਾਹਰ ਹੈ। ਇਹਨਾਂ ਨੂੰ ਲੱਗਿਆ ਕਿ ਨਵੀਂ ਪਨੀਰੀ ਆ, ਨਵੇਂ ਬੱਚੇ, ਪਹਿਲਾਂ ਐਫੀਡੇਵਿਟ ਲੈ ਲਓ ਜੀ ਕਿ ਹਾਂ ਤੁਸੀਂ ਧਰਨਾ ਨਹੀਂ ਲਾ ਸਕਦੇ, ਇਹਨਾਂ ਨੂੰ ਪੁੱਛ ਕੇ ਲਾਓ ਧਰਨਾ। ਜਦੋਂ ਬੱਚਿਆਂ ਨੇ ਰਿਐਕਟ ਕੀਤਾ ਤੇ ਅੱਜ PunjabUniversity ਬਚਾਉਣ ਦਾ ਮਤਲਬ ਇਸ ਖਿੱਤੇ ਦੀ ਹੋਂਦ ਬਚਾਉਣ ਦੀ ਲੜਾਈ।
ਅੱਛਾ, ਸੈਨੇਟ ਦੀ ਚੋਣ ਬਹਾਲੀ ਨੂੰ ਲੈ ਕੇ ਜਿਹੜੀ ਇਹ ਮੰਗ ਰੱਖੀ ਗਈ ਹੈ, ਜਿਹੜੇ ਲੋਕ ਜਾਣੂ ਨਹੀਂ ਹੈਗੇ ਸੈਨੇਟ ਦੀ ਚੋਣ ਕੀ ਹੁੰਦੀ, ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਵੀ ਸੈਨੇਟ ਦੀ ਚੋਣ ਕਿਸ ਤਰੀਕੇ ਨਾਲ ਹੁੰਦੀ ਜੀ।
ਦੇਖੋ, ਜਿਹੜੀਆਂ ਬਾਕੀ ਯੂਨੀਵਰਸਿਟੀਆਂ ਨੇ, ਉਹਨਾਂ ਸਾਰੀਆਂ ਯੂਨੀਵਰਸਿਟੀਆਂ 'ਚ ਸਿੱਧਾ ਕੰਟਰੋਲ ਕੇਂਦਰ ਕੋਲ ਹੈ। ਇਹ ਯੂਨੀਵਰਸਿਟੀ ਦਾ ਕੰਟਰੋਲ ਇੱਕ ਵਿਧੀਵਤ ਤਰੀਕੇ ਨਾਲ ਚੋਣ ਪ੍ਰਕਿਰਿਆ ਰਾਹੀਂ ਹੈ। 92 ਦੇ ਕਰੀਬ, 90 ਦੇ ਕਰੀਬ ਮੈਂਬਰ ਸੈਨੇਟ ਚੁਣ ਕੇ ਆਉਂਦੇ ਨੇ, ਸਿੰਡੀਕੇਟ ਚੁਣ ਕੇ ਆਉਂਦੀ ਹੈ। ਸੋ ਉਹ ਜਿਹੜੀ ਨੁਮਾਇੰਦਗੀ ਹੈ, ਉਹਦੇ ਵਿੱਚੋਂ ਫਿਰ ਸਾਂਝੀ ਰਾਏ ਦੇ ਵਿੱਚੋਂ ਜਿਹੜੇ ਇੱਥੇ ਅੱਜ ਪ੍ਰੋਫੈਸਰ ਲੱਗੇ ਹੋਏ ਨੇ, ਜਿਹੜੇ ਚੁੱਪ ਕਰਕੇ ਕੇਂਦਰ ਕੰਨੀ ਬੈਠੇ ਨੇ, ਜਾਂ ਬਹੁਤੇ ਸੈਨੇਟ ਮੈਂਬਰ ਵੀ ਜਿਹੜੇ ਬਣੇ ਹੋਏ ਨੇ, ਉਹ ਵੀ ਇਹ ਧਰਨੇ ਤੋਂ ਬਾਹਰ ਨੇ। ਲੜਾਈ ਤਾਂ ਉਹਨਾਂ ਨੂੰ ਲੜਨੀ ਚਾਹੀਦੀ ਸੀ। ਜੇ ਸੈਨੇਟ ਸਿੰਡੀਕੇਟ ਖਤਮ ਹੋ ਰਹੀ ਆ ਤਾਂ ਲੜਾਈ ਉਹਨਾਂ ਨੂੰ ਲੜਨੀ ਚਾਹੀਦੀ ਸੀ। ਜੇ ਸੈਨੇਟ ਸਿੰਡੀਕੇਟ ਖਤਮ ਹੋ ਰਹੀ ਆ ਤਾਂ ਲੜਾਈ ਪੰਜਾਬ ਸਰਕਾਰ ਨੂੰ ਲੜਨੀ ਚਾਹੀਦੀ ਸੀ। ਲੜਾਈ ਹਰਿਆਣਾ, ਹਿਮਾਚਲ, ਇਹਨਾਂ ਦੀ ਸਰਕਾਰਾਂ ਨੂੰ ਲੜਨੀ ਚਾਹੀਦੀ। ਸਿਆਸੀ ਜਮਾਤ ਕਿੱਥੇ ਆ? ਅਸੀਂ ਐਮਐਲਏ, ਐਮਪੀ ਕਾਹਦੇ ਲਈ ਚੁਣਦੇ ਆ? ਫੋੜੇ ਤੇ ਲਾਉਣ ਲਈ ਚੁਣੇ ਨੇ ਉਹ? ਭਗਵੰਤ ਮਾਨ ਨੂੰ ਪੁੱਛੋ, ਤਰਨ ਤਾਰਨ ਜ਼ਰੂਰੀ ਸੀ ਕਿ ਪੰਜਾਬ ਯੂਨੀਵਰਸਿਟੀ ਜ਼ਰੂਰੀ ਸੀ? ਸੋ ਸਾਡੀ ਸਿਆਸੀ ਜਮਾਤ ਦੀ ਨਲਾਇਕੀ ਹੈ, ਪਰ ਸ਼ਾਬਾਸ਼ੀ ਹੈ ਵਿਦਿਆਰਥੀ ਨੂੰ ਜਿਹੜੇ ਲੜਾਈ ਲੜ ਰਹੇ ਨੇ। ਸੋ ਸੈਨੇਟ ਸਿੰਡੀਕੇਟ ਦਾ ਜਿਉਂਦਾ ਰੱਖਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਸਿੱਧੀ ਕੋਈ ਪੈਰਾਸ਼ੂਟੀ ਐਂਟਰੀ ਨਾ ਹੋਵੇ। ਤੇ ਇਹ ਸਿੱਧਾ ਅਧਿਕਾਰ ਦੇ ਰਹੇ ਸੀ ਵੀਸੀ ਨੂੰ। ਵੀਸੀ ਨੂੰ ਅਧਿਕਾਰ ਥੋੜਾ ਮਿਲਣਾ, ਅਧਿਕਾਰ ਤਾਂ ਕੇਂਦਰ ਕੋਲ ਜਾਣਾ। ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਅਧਿਕਾਰ ਭਗਵੰਤ ਮਾਨ ਕੋਲ ਥੋੜਾ, ਅਧਿਕਾਰ ਤਾਂ ਕੇਜਰੀਵਾਲ ਕੋਲ ਹੈ। ਉਸੇ ਤਰ੍ਹਾਂ ਕਹਿਣ ਨੂੰ ਵੀਸੀ ਕੋਲ ਹੋਣਾ ਸੀ, ਅਧਿਕਾਰ ਜਾਣਾ ਸੀ ਮੋਦੀ, ਅਮਿਤ ਸ਼ਾਹ ਕੋਲ। ਸੋ ਇਸ ਲਈ ਇਹ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਨਾਲ ਨਾਲ ਪੰਜਾਬ ਦੇ ਹੋਂਦ ਦੀ ਲੜਾਈ ਹੈ।
ਅੱਛਾ ਸ਼ਰਮਾ ਸਾਹਿਬ, ਜੇ ਸੈਨੇਟ ਦੀਆਂ ਚੋਣਾਂ ਦੀ ਬਹਾਲੀ ਨਹੀਂ ਹੁੰਦੀ, ਸਟੂਡੈਂਟਸ ਤੇ ਜਾਂ ਵਿਦਿਆਰਥੀਆਂ ਤੇ ਕਿਹੜੇ ਮਾੜੇ ਪ੍ਰਭਾਵ ਪੈਣਗੇ ਜਾਂ ਕੀ ਨੁਕਸਾਨ ਉਹਨਾਂ ਨੂੰ ਹੋਣਗੇ ਜੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹਦਾ ਕੇਂਦਰੀਕਰਨ ਕਰਕੇ ਕੰਟਰੋਲ ਆਪਣੇ ਕੋਲ ਲੈ ਲੈਣਗੇ, ਤੇ ਫਿਰ ਕੀ ਗਰੰਟੀ ਹੈ ਕੱਲ ਨੂੰ ਸਾਡੇ ਬੱਚਿਆਂ ਨੂੰ ਇੱਥੇ ਐਡਮਿਸ਼ਨਾਂ ਮਿਲਦੀਆਂ, ਫੀਸਾਂ ਦਾ ਕੀ ਰਹਿੰਦਾ? ਕਿਉਂਕਿ ਇਹਨਾਂ ਦੇ ਉੱਤੇ, ਇਹਨਾਂ ਯੂਨੀਵਰਸਿਟੀਆਂ ਦੇ ਉੱਤੇ ਨਜ਼ਰ ਕੱਲੀ ਕੇਂਦਰ ਦੀ ਨਹੀਂ ਹੈ, ਉਹਨਾਂ ਦੇ ਗਾਂਹ ਕਾਰਪੋਰੇਟ ਘਰਾਣਿਆਂ ਦੀ ਹੈ। ਤੁਸੀਂ ਇਹ ਦੇਖੋ ਕਿ ਕਿਵੇਂ ਇੱਕ ਯੂਨੀਵਰਸਿਟੀ ਇਸ ਦੇ ਬਰਾਬਰ ਇੱਕ ਇਸੇ ਨਾਂ ਦੇ ਨਾਲ ਦੀ ਨਕਲੀ ਖੁੱਲੀ, ਕਿਵੇਂ ਖੁੱਲੀ? ਇਹਦਾ ਮਤਲਬ ਥੋੜੀ ਸਾਜ਼ਿਸ਼ ਸੀ ਨਾ ਮਨ 'ਚ। ਮਤਲਬ ਲੋਕਾਂ ਦੇ ਬੱਚੇ ਉੱਥੇ ਇਸ ਭੁਲੇਖੇ 'ਚ ਆ ਜਾਂਦੇ ਨੇ ਕਿ ਸ਼ਾਇਦ ਪੰਜਾਬ ਯੂਨੀਵਰਸਿਟੀ ਚੱਲੇ ਆ, ਉਹਦੇ ਮੂਹਰੇ ਚੰਡੀਗੜ੍ਹ ਤਾਂ ਨਿਊ ਚੰਡੀਗੜ੍ਹ ਕਿਉਂ ਬਣਿਆ? ਸਾਡੀ ਸਿਆਸੀ ਜਮਾਤ ਦੀ ਨਲਾਇਕੀ ਸੀ ਨਾ। ਸੋ ਇਸ ਲਈ ਅਸਲੀ ਧਿਰਾਂ ਨੂੰ ਖਤਮ ਕਰਨ ਦੀ ਕਵਾਇਦ ਹੈ, ਉਹਦੇ ਲਈ ਇਹ ਪਹਿਰੇਦਾਰੀ ਦੀ ਲੋੜ ਹੈ। ਜੇਕਰ ਇਹ ਸੈਨੇਟ ਖਤਮ ਹੁੰਦੀ ਹੈ ਤਾਂ ਸਮਝ ਲਓ ਬੱਚਿਆਂ ਦੇ ਹੱਕ ਖਤਮ ਹੁੰਦੇ ਨੇ, ਸੂਬਿਆਂ ਦੇ ਹੱਕ ਖਤਮ ਹੁੰਦੇ ਨੇ, ਸਾਡਾ ਸੂਬੇ ਹੀ ਕੰਟਰੋਲ ਖਤਮ ਹੁੰਦਾ ਤੇ ਕੇਂਦਰੀਕਰਨ ਦਾ ਮਤਲਬ ਇਹ ਹੈ ਕਿ ਅਸੀਂ ਕੇਂਦਰ ਦੇ ਤੋਤੇ ਬਣ ਕੇ ਕੰਮ ਕਰੀਏ, ਉਹਨਾਂ ਦੀ ਬੋਲੀ ਬੋਲੀਏ ਜਿਹੜੀ ਸਾਨੂੰ ਮਨਜ਼ੂਰ ਹੈ।
ਅੱਛਾ ਸ਼ਰਮਾ ਸਾਹਿਬ, ਇਹ ਕਿੰਨੇ ਕੁ ਪੰਜਾਬ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣੀ ਸੀਗੀ ਜੀ ਇਹ ਵਾਲੀ?
ਚੰਡੀਗੜ੍ਹ ਪੰਜਾਬ ਉਜਾੜ ਕੇ ਬਣਿਆ। ਚੰਡੀਗੜ੍ਹ ਪੰਜਾਬ ਨੂੰ ਇਹ ਕਹਿ ਕੇ ਉਜਾੜਿਆ ਕਿ ਤੁਹਾਡੀ ਰਾਜਧਾਨੀ ਵਸਾਰਾਂਗੇ, ਤੇ ਇੱਕੋ ਇੱਕ ਦੇਸ਼ ਦਾ ਸੂਬਾ ਹੈ ਜਿਹਦੇ ਕੋਲ ਸਿਰੇ ਨਹੀਂਗਾ। ਸਾਡਾ ਕੀ ਕਸੂਰ ਹੈ, ਮੈਨੂੰ ਇਹ ਦੱਸ ਦਿਓ। ਪੰਜਾਬ ਉਹ ਹੈ ਜਿਹੜਾ ਦੇਸ਼ ਦੀ ਢਾਲ ਹੈ, ਜਿਹੜਾ ਸੂਬੇ ਦੀ ਢਾਲ ਹੈ, ਜਿਹੜਾ ਮੁਲਕ ਦੀ ਢਾਲ ਹੈ, ਜਿਹੜਾ ਇਹ ਸਰਕਾਰਾਂ ਦੀ ਢਾਲ ਬਣ ਕੇ ਖੜਾ, ਉਸ ਨਾਲ ਤੁਸੀਂ ਇਹ ਧੋਖਾ। ਪੰਜਾਬ ਅੱਜ ਇੱਕ ਇੱਕ ਸੂਬਾ ਹੈ ਜਿਹੜਾ ਬਿਨਾਂ ਸਿਰ ਵਾਲਾ ਸੂਬਾ ਹੈ। ਪਹਿਲਾਂ ਸਾਡੀ ਲਾਹੌਰ ਖੋਹੀ, ਫਿਰ ਸਾਡੇ ਤੋਂ ਸ਼ਿਮਲਾ ਖੋਹੀ ਤੇ ਚੰਡੀਗੜ੍ਹ ਸਾਡੀ ਬਣਾ ਕੇ ਹੋਈ ਨਹੀਂ। ਸੋ ਅੱਜ ਵੀ 22 ਪਿੰਡ ਧੜਕਦੇ ਨੇ ਜਿਹਨਾਂ ਖੁੱਜੇ ਲਾਤੇ ਤੇ 40-50 ਪਿੰਡ ਸਾਡੇ ਉਜਾੜ ਕੇ ਤੁਸੀਂ ਇਹ ਰਾਜਧਾਨੀ ਬਣਾਈ ਤੇ ਅੱਜ ਸਾਡੇ ਕੋਲ ਸਾਡੀ ਰਾਜਧਾਨੀ ਵੀ ਨਹੀਂ ਹੈਗੀ। ਸੋ ਇਸ ਲਈ ਜੇ ਅੱਜ ਯੂਨੀਵਰਸਿਟੀ ਗਈ, ਫਿਰ ਰਾਜਧਾਨੀ ਵਾਲਾ ਮਸਲਾ ਵੀ ਗਿਆ। ਤੇ ਹੁਣ ਮੈਨੂੰ ਲੱਗਦਾ ਇੱਥੋਂ ਉਹ ਮਸਲੇ ਨੂੰ ਟੇਕ ਓਵਰ ਕਰਨ ਦੀ ਲੋੜ ਹੈ ਕਿ ਅਸੀਂ ਇਕੱਲੀ ਯੂਨੀਵਰਸਿਟੀ ਨਹੀਂ ਬਚਾਉਣੀ, ਅਸੀਂ ਆਪਣੀ ਰਾਜਧਾਨੀ ਵੀ ਬਚਾਉਣੀ ਹੈ।
ਅੱਛਾ, ਸਵੇਰੇ ਬੜੇ ਸਟੂਡੈਂਟਸ ਤੇ ਉਹਨਾਂ ਦੇ ਪੇਰੈਂਟਸ ਸੀਗੇ, ਉਹਨਾਂ ਨੂੰ ਡਿਟੇਨ ਕੀਤਾ ਗਿਆ ਜੀ ਚੰਡੀਗੜ੍ਹ ਪੁਲਿਸ ਵੱਲੋਂ। ਇੱਥੇ ਗੇਟ ਤੇ ਐਂਟਰੀ ਮੰਗ ਰਹੇ ਸੀਗੇ, ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਲੈ ਗਏ ਜੀ। ਫਿਰ ਜੀ
ਇਹ ਤੋਂ ਅਫਸੋਸ ਕੀ ਹੋਊਗਾ ਕਿ ਸਾਨੂੰ ਆਪਣੀ ਰਾਜਧਾਨੀ 'ਚ ਵੜਨ ਤੋਂ ਵੀ ਰੋਕਦੇ ਹੋ। ਇਹ ਤੋਂ ਬੜਾ ਅਫਸੋਸ ਕੀ ਹੋਊਗਾ, ਸਾਨੂੰ ਸਾਡੀ ਯੂਨੀਵਰਸਿਟੀ 'ਚ ਵੜਨ ਤੋਂ ਵੀ ਰੋਕਦੇ ਹੋ।
ਧਾਰਾ 144 ਲਾਤੀ ਹੈ ਜੀ, ਇਹੀ ਗੱਲ ਹੁੰਦੀ
ਨਹੀਂ, ਫਿਰ ਧਾਰਾ 144 ਦਾ ਮਤਲਬ ਕੀ ਹੁੰਦਾ? ਕਿੰਨੇ ਜਣੇ ਇਕੱਠੇ ਨਹੀਂ ਹੋ ਸਕਦੇ ਕਿ ਜੀ ਹਾਂ ਤੇ ਇੱਥੇ ਇਕੱਠ ਨਹੀਂ ਕਰ ਸਕਦੇ? ਸਾਡੇ ਨਾਲ ਵੱਧ ਤਾਂ ਪੁਲਿਸ ਦਾ ਇਕੱਠ ਸੀ। ਫਿਰ ਪੁਲਿਸ ਵਾਲੇ ਕਿਉਂ ਪਹਿਲਾਂ ਉਹਨਾਂ ਨੂੰ ਗੱਡੀਆਂ ਚੜਾਈਏ? ਇਹ ਧਾਰਾਵਾਂ ਦਿਖਾਉਣ ਨੂੰ ਨੇ। ਜਦੋਂ ਲੋਕਾਂ ਦਾ ਏਕਾ ਹੁੰਦਾ, ਫਿਰ ਇਹ ਟੁੱਟ ਜਾਂਦੀਆਂ। ਟੁੱਟੀਆਂ ਨਾ, ਆ ਸਾਰਾ ਇਕੱਠ ਕਿੱਥੋਂ ਆ ਰਿਹਾ? ਇਹ ਉਸੇ ਏਕੇ ਚੋਂ ਆ ਰਿਹਾ ਨਾ। ਇਸ ਲਈ ਜਦੋਂ ਏਕਾ ਹੋ ਜਾਵੇ, ਫਿਰ ਸਭ ਹਾਰ ਕੇ ਆਉਂਦੇ ਨੇ।
ਅੱਜ ਪੰਜਾਬੀਆਂ ਦੇ ਏਕੇ ਦੀ ਪਹਿਲੀ ਜਿੱਤ ਹੋ ਗਈ ਹੈ ਜੀ।
ਬਿਲਕੁਲ, ਇਹ ਸ਼ੁਰੂਆਤ ਹੈ, ਇਹ ਤਕੜੀ ਸ਼ੁਰੂਆਤ ਹੈ। ਇਹ ਸ਼ਾਬਾਸ਼ੀ ਹੈ ਇਹਨਾਂ ਨੂੰ ਕਿ ਜਿਹੜੇ ਜਿੱਤ ਕੇ ਆਉਣਗੇ। ਇਹ ਲੜਾਈ ਏਕੇ ਦੀ ਲੜਾਈ ਹੈ ਤੇ ਜਿੱਤ ਰਹੇ ਨੇ।
ਇਹ ਮੋਰਚਾ ਫਤਿਹ ਹੋਊਗਾ ਜੀ?
ਫਤਿਹ ਤਾਂ ਹੋ ਗਿਆ, ਸਰਕਾਰ ਤਾਂ ਭੱਜੀ ਫਿਰਦੀ ਹੈ। ਕਦੇ ਮੈਮੋਰੰਡਮ ਫਿਰ ਵਾਪਸ ਲੈ ਲਿਆ, ਫਿਰ ਦੇਣਾ ਪਿਆ, ਤੇ ਹੁਣ ਸੈਨੇਟ ਦੀ ਚੋਣਾਂ ਲਈ ਮੀਟਿੰਗ ਕਰ ਰਹੀ ਹੈ, ਜਲਦੀ ਉਹ ਤਰੀਕ ਲਾ ਲੈਣਗੇ। ਪਰ ਇਹ ਤਰੀਕ ਧੋਖਾ ਹੋਊਗੀ। ਜਦੋਂ ਤੱਕ ਅਦਾਲਤ 'ਚ ਇਹ ਤਰੀਕ ਨਹੀਂ ਦਿੰਦੇ ਕਿ ਅਸੀਂ ਇਸ ਤਰੀਕ ਨੂੰ ਚੋਣ ਕਰਾਵਾਂਗੇ, ਤਦ ਤੱਕ ਸੁਚੇਤ ਰਹਿਣ ਦੀ ਲੋੜ ਹੈ।
ਮੋਰਚਾ ਫਤਿਹ ਕਰਕੇ ਹੀ ਹਟੋਗੇ, ਹੈ ਨਾ ਜੀ?
ਬਿਲਕੁਲ, ਜਦ ਤੱਕ ਇਹ ਯੂਨੀਵਰਸਿਟੀ ਦੇ ਸਾਡਾ ਕੰਟਰੋਲ ਨਹੀਂ ਆਉਂਦਾ, ਜਦੋਂ ਤੱਕ ਸੈਨੇਟ ਸਿੰਡੀਕੇਟ ਦੀ ਚੋਣਾਂ ਦੀ ਲੜਾਈ ਦੀ ਤਰੀਕ ਨਹੀਂ ਬਹਾਲ ਹੁੰਦੀ, ਤਦ ਤੱਕ ਇਹ ਜੰਗ ਜਾਰੀ ਰਹੇਗੀ।
ਸਾਹਿਬ, ਲਾਸਟ ਦੇ ਵਿੱਚ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਹੋਏ ਨੇ ਜੀ?
ਦੇਖੋ, ਉਹਨਾਂ ਦੀਆਂ ਵਿਚਾਰਿਆਂ ਦੀਆਂ ਕਿਸੇ ਦੀਆਂ ਸਰਕਾਰੀ ਮਜਬੂਰੀਆਂ, ਕਿਸੇ ਦੀ ਜਵਾਕਾਂ ਦੀਆਂ ਮਜਬੂਰੀਆਂ, ਕਈ ਡਰਪੋਕ ਨੇ। ਕੋਈ ਗੱਲ ਨਹੀਂ, ਜਿਹੜੇ ਨਹੀਂ ਆਏ ਉਹਨਾਂ ਤੋਂ ਮਾਫੀ, ਉਹ ਮਾਫ ਕਰਨ ਸਾਨੂੰ, ਪਰ ਜਿਹੜੇ ਆਏ ਨੇ ਉਹਨਾਂ ਲਈ ਸ਼ਾਬਾਸ਼।
ਠੀਕ ਹੈ ਜੀ, ਤਾਂ ਬਿਲਕੁਲ ਇਹ ਸਾਡੇ ਨਾਲ ਦੀਪਕ ਸ਼ਰਮਾ ਚਨਾਰਥਲ ਸਾਹਿਬ ਸੀਗੇ, ਸੀਨੀਅਰ ਜਰਨਲਿਸਟ, ਤਾਂ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।